ਚਲੋ ਚਲੋ, ਜਲਦੀ ਜਲਦੀ Mannat, ਮੈਂ ਕਿਹਾ ਪ੍ਰਾਹੁਣੇ ਆ ਗਏ ਆ, ਵੀਡੀਓ ਤਾਂ ਉਹਨਾਂ ਦੀ ਬਣਾਉਣੀ ਆ ਅਸੀਂ ਜਾ ਕੇ। ਤੇ ਅਸੀਂ ਪਹੁੰਚ ਗਏ ਆਪਣੇ ਪਿੰਡ ਵਾਲੇ ਚੌਂਕ ਦੇ ਵਿੱਚ, ਕਿਉਂਕਿ ਘਰ ਤੱਕ ਗੱਡੀ ਨਹੀਂ ਆਂਦੀ, ਗਲੀ ਹੈਗੀ ਛੋਟੀ। ਤੇ ਸਾਹਿਬ ਹੁਣੀ ਆਏ ਆ ਦੀਵਾਲੀ ਤੇ, ਤੇ Mannat ਲਈ ਗਿਫਟ ਲੈ ਕੇ ਆਏ ਆ। ਪਹਿਲਾਂ ਮਿਲੋ ਪ੍ਰਿੰਸ ਨੂੰ, ਪੈਰੀਂ ਹੱਥ ਲਾਂਦਾ, ਕਿਉਂਕਿ ਇਹ ਤਾਂ ਮੇਰੇ ਤੋਂ ਬਹੁਤ ਜ਼ਿਆਦਾ ਛੋਟਾ ਆ। Mannat ਲਈ ਗਿਫਟ ਤਾਂ ਲੈ ਕੇ ਆਏ, ਪਰ Mannat ਨੂੰ ਦੱਸਿਆ ਨਹੀਂ ਹੈਗਾ। Mannat ਨੂੰ ਬੋਲ ਦਿੱਤਾ ਕਿ Mannat, ਤੇਰਾ ਗਿਫਟ ਤਾਂ ਉੱਥੇ ਹੀ ਰਹਿ ਗਿਆ। ਤੇ Mannat ਬੋਲੇ, ਨਹੀਂ ਨਹੀਂ, ਤੁਸੀਂ ਮੈਨੂੰ ਡਿੱਗੀ ਓਪਨ ਕਰਕੇ ਦਿਖਾਓ ਗੱਡੀ ਦੀ, ਵੀ ਇਹਦੇ ਵਿੱਚ ਹੀ ਗਿਫਟ ਆ। ਤੇ ਅਸੀਂ ਸਾਰੇ ਕਹੀਏ ਵੀ ਨਹੀਂ ਨਹੀਂ, ਇਹਦੇ ਵਿੱਚ ਕੁਝ ਨਹੀਂ ਹੈਗਾ। ਫਿਰ ਕੀ ਸੀ, Mannat ਦਾ ਮੂੰਹ ਬਣ ਗਿਆ ਰੋਣੇ ਵਰਗਾ ਤੇ ਜਾ ਕੇ ਉਹਨੇ ਆਪ ਹੀ ਗੱਡੀ ਦੀ ਡਿੱਗੀ ਓਪਨ ਕਰ ਲਈ। ਤੇ ਹੁਣ ਤੁਹਾਨੂੰ ਮੈਂ ਦਿਖਾਨੀ ਆ ਕਿ ਇਹਦੇ ਵਿੱਚ ਕੀ ਗਿਫਟ ਲੈ ਕੇ ਆਂਦਾ ਆ Mannat ਦੇ ਲਈ। ਇੱਕ ਗੱਲ ਆ, ਕੁੜੀਆਂ ਦਾ ਜਿੰਨਾ ਮਰਜ਼ੀ ਮਾਂ ਕਰ ਲਵੇ, ਜਿਹੜੀ ਮਰਜ਼ੀ ਚੀਜ਼ ਲਿਆ ਕੇ ਦੇਵੇ, ਸ਼ੋਪਿੰਗ ਕਰਾਵੇ, ਪਰ ਜਿੰਨਾ ਇਹ ਪਿਓ ਆਪਣੇ ਦਾ ਕਰਦੀਆਂ ਨਾ, ਪਿਓ ਦੇ ਆਉਣ ਤੇ ਤਾਂ ਮਾਂ ਨੂੰ ਭੁੱਲ ਹੀ ਜਾਂਦੇ ਆ। ਤੇ ਹੁਣ ਹੋ ਗਈ ਗੱਡੀ ਦੀ ਡਿੱਗੀ ਓਪਨ ਤੇ Mannat ਲਈ ਬੋਰਾ ਭਰ ਕੇ ਲੈ ਕੇ ਆਂਦਾ ਆ। Mannat ਕਾਫੀ ਟਾਈਮ ਤੋਂ ਵੇਟ ਕਰਦੀ ਪਈ ਸੀਗੀ ਕਿ ਮੇਰੇ ਲਈ Surprise ਆਣਾ ਆ। ਤੇ ਸਾਰਾ ਸਮਾਨ ਉਤਾਰ ਲਿਆ, ਇੱਕ ਇੱਕ ਕਰਕੇ ਗੱਡੀ ਦੀ ਡਿੱਗੀ ਤੋਂ ਬਾਹਰ ਲੈ ਕੇ ਚੱਲਦੇ ਆ ਹੁਣ ਇਹਨੂੰ ਘਰ ਨੂੰ, ਤੇ ਉੱਥੇ ਜਾ ਕੇ ਤੁਹਾਨੂੰ ਦਿਖਾਵਾਂਗੇ ਵੀ ਕੀ ਹੈ ਇਹਦੇ ਵਿੱਚ। ਇਹ ਸਾਰਾ ਸਮਾਨ ਸਾਨੂੰ ਕੁਰਾਲੀ ਤੋਂ ਆਇਆ ਹੈ ਤੇ ਘਰ ਜਾ ਕੇ ਤੁਹਾਨੂੰ ਅਸੀਂ ਸਾਰਾ ਸਮਾਨ ਖੋਲ ਕੇ ਦਿਖਾਵਾਂਗੇ ਵੀ ਕੀ ਆ ਬੋਰਿਆਂ ਦੇ ਵਿੱਚ ਭਰਿਆ ਹੋਇਆ। ਤੇ ਹੁਣ ਅਸੀਂ ਸਪੀਡ ਦੇ ਨਾਲ ਪਹੁੰਚ ਗਏ ਆਪਣੇ ਘਰ। Mannat ਲਈ ਸਾਰਾ ਸਮਾਨ ਹੀ ਆਇਆ, Mannat ਹੀ ਪਿੱਛੇ ਰਹਿ ਗਈ ਆ।
ਦੱਸਿਓ ਇਹਦੇ ਵਿੱਚ ਹੈ ਕੀ ਕੀ ਆ?
ਇਹਦੇ ਵਿੱਚ ਅੰਗੂਰ ਆ। ਜਿਹੜੇ ਦਾ ਪਟਾਕੇ ਹੋਣੇ ਆ, ਜੇ ਤੈਨੂੰ ਦਿਖਾਵਾਂ, ਬਹੁਤ ਸਪੈਸ਼ਲ ਪਟਾਕੇ ਆ। ਇੱਧਰ ਆ, ਬਹਿ ਜਾ ਇੱਥੇ, ਬਹਿ ਜਾ, ਤੂੰ ਵੀ ਲੈ ਜਾ। ਆਹ ਦੇਖ, ਆਹ ਜਿਹੜਾ ਤੇਰਾ, ਆਹ ਤੇਰਾ ਕੱਲੀ ਦਾ ਆ, ਠੀਕ ਆ? ਤੇ ਆਹ ਸਾਡਾ ਆ ਵੱਡਿਆਂ ਦਾ।
ਆ ਵੀ ਪਤਾ ਪਾਪਾ।
ਹਾਂ, ਇਹ ਇਦਾਂ ਦਾ ਆ, ਤੈਨੂੰ ਦਿਖਾਉਂਗਾ। ਇਹ ਪਤਾ ਇਦਾਂ ਦਾ ਆ, ਸੁਣ ਮੇਰੀ ਗੱਲ, ਇਹ ਚ 60 ਸ਼ਾਟ ਆ, 60 ਸ਼ਾਟ।
ਠੀਕ ਆ।
ਮਤਲਬ ਕਿ ਇਹ ਸਾਡਾ ਆ, ਤੁਹਾਡਾ ਨਹੀਂ ਉਹ। ਮੇਰਾ ਤੇ ਮੰਮਾ ਦਾ, ਮੈਂ ਤੇ ਆਹੋ, ਲੈ ਕੇ ਮੈਂ ਆਇਆ।
ਮੈਂ ਚਲਾਣਾ ਮੈਂ।
ਪਾਪਾ, ਇਹ ਕਿਹੜਾ?
ਇਹ ਮੈਂ ਲੈ ਕੇ ਆਇਆ ਸ਼੍ਰੀ ਸ਼ਾਮ ਵਾਲਿਆਂ ਤੋਂ, ਠੀਕ ਆ? ਤੇਰੇ ਪਾਪਾ ਦੀ ਬਹੁਤ ਰਿਸਪੈਕਟ ਕਰਦੇ ਆ ਤੇ ਉੱਥੋਂ ਮੈਂ ਫਸਟ ਟਾਈਮ ਆ ਤੇ ਮੋਹਾਲੀ ਦੇ ਵਿੱਚ ਫੈਕਟਰੀ ਆ ਬਾਈ ਉਹਨਾਂ ਦੀ ਤੇ ਖਰੜ ਦੇ ਵਿੱਚ ਬਹੁਤ ਵੱਡਾ ਕਾਰੋਬਾਰ ਆ ਤੇ ਲੈ Mannat ਨੂੰ ਭੇਜੇ ਸੀਗੇ, ਠੀਕ ਆ? ਉਹ ਬਹੁਤ ਸਪੈਸ਼ਲ ਪਟਾਕੇ ਆ।
ਤੇ ਮੈਂ ਸੋਚਦੀ ਪਈ ਸੀਗੀ ਕਿ ਸਾਰਾ ਸਮਾਨ Mannat ਦੇ ਲਈ ਆਇਆ, ਨਹੀਂ ਨਹੀਂ, ਇਹ ਮੇਰੇ ਲਈ ਵੀ ਹੈ ਇਹਦੇ ਵਿੱਚ ਸਮਾਨ। ਵੈਸੇ ਮੈਂ ਇੰਨੇ ਪਟਾਕੇ ਪਟੂਕੇ ਚਲਾਉਂਦੀ ਨਹੀਂ ਹੈਗੀ, ਇਹ ਨਹੀਂ ਕਿ ਮੈਨੂੰ ਡਰ ਲੱਗਦਾ, ਡਰਦੀ ਡੁਰਦੀ ਤਾਂ ਮੈਂ ਕਿਸੇ ਤੋਂ ਨਹੀਂ ਹੈਗੀ। ਚਲੋ ਹੁਣ ਦੀਵਾਲੀ ਤਾਂ ਲੰਘ ਗਈ ਆ, ਪਟਾਕੇ ਵੀ ਚਲਾ ਲਏ ਆ ਸਾਰਿਆਂ ਨੇ। ਇੱਕ ਨਾ ਮੈਂ ਵੀਡੀਓ ਬਹੁਤ ਦੇਖੀਆਂ ਆ, ਇੰਸਟਾਗ੍ਰਾਮ ਤੇ ਪਾਈਆਂ ਵੀ ਲੋਕੀ ਕੋਈ ਹੱਥ 'ਚ ਲੈ ਕੇ ਪਟਾਕਾ ਚਲਾਉਂਦਾ ਪਿਆ, ਕੋਈ ਕੁਛ ਕਰਦਾ ਪਿਆ ਆ, ਕੋਈ ਕੁਛ ਕਰਦਾ। ਬਈ ਇਹ ਇਦਾਂ ਨਹੀਂ ਹੁੰਦੇ, ਆਪਣਾ ਧਿਆਨ ਰੱਖਿਆ ਕਰੋ, ਸੇਫਟੀ ਰੱਖਿਆ ਕਰੋ। ਕੀ ਫਾਇਦਾ ਤੁਹਾਡਾ 2 ਮਿੰਟ ਦਾ ਹਾਸਾ ਮਜ਼ਾਕ ਫਿਰ ਸਾਰੀ ਉਮਰ ਦੇ ਵਿੱਚ ਬਿਪਤਾ ਦੇ ਵਿੱਚ ਪਾ ਦਿੰਦਾ ਆ। ਆਪ ਤਾਂ ਫਿਰ ਤੁਸੀਂ ਬੈਠੇ ਰਹਿੰਦੇ ਆ, ਮੁੜ ਕੇ ਮੁਸੀਬਤ ਤਾਂ ਘਰ ਵਾਲਿਆਂ ਨੂੰ ਹੁੰਦੀ ਆ ਜਿਹੜੇ ਸਾਂਭਦੇ ਆ ਤੁਹਾਨੂੰ। ਕਿੰਨੀਆਂ ਵੀਡੀਓ ਦੇਖੀਆਂ ਜਿਹਦੇ ਵਿੱਚ ਨੁਕਸਾਨ ਹੋਇਆ ਆ, ਕਈਆਂ ਦੇ ਤਾਂ ਹੱਥ ਹੀ ਸਾਰੇ ਖਰਾਬ ਹੋ ਗਏ ਆ। ਇਹ ਬਿਲਕੁਲ ਗਲਤ ਗੱਲ ਆ, ਥੋੜਾ ਧਿਆਨ ਦੇ ਨਾਲ ਚਲਾਇਆ ਕਰੋ। ਜੋ ਵੀ ਚੀਜ਼ ਆ, ਹਮੇਸ਼ਾ ਹਰ ਇੱਕ ਚੀਜ਼ ਆਪਣੀ ਲਿਮਟ ਦੇ ਵਿੱਚ ਕਰਿਆ ਕਰੋ, ਤਾਂ ਜੋ ਆਪਣਾ ਤੇ ਕਿਸੇ ਹੋਰ ਦਾ ਨੁਕਸਾਨ ਨਾ ਹੋਵੇ। ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਵੀ ਹੁੰਦੀ ਇੱਥੇ ਹੀ ਖਤਮ। ਵੀਡੀਓ ਮੇਰੀ ਕਰ ਦਿਓ ਸ਼ੇਅਰ, ਪੇਜ ਮੇਰਾ ਕਰ ਦਿਓ ਫੋਲੋ। Bye bye.